ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਸੋ ਇਸ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਹੁਣ ਮੇਰਾ ਸਵਾਲ ਇਹ ਹੈ ਕਿ ਕੀ ਲੱਗਦਾ ਹੈ ਸਰ, ਜਿਵੇਂ ਕਿ ਇਹ ਰੈਲੀਆਂ ਦੇ ਬਾਰੇ ਅਸੀਂ ਗੱਲਬਾਤ ਕੀਤੀ ਹੈ ਕਿ ਉਹਨਾਂ ਤੇ ਇੱਕ ਸੰਕਟ ਬਣਿਆ ਹੈ, ਕਾਂਗਰਸ ਪਾਰਟੀ ਤੇ ਇੱਕ ਸੰਕਟ ਬਣਿਆ ਹੋਇਆ ਹੈ, ਤੇ ਕੀ ਲੱਗਦਾ ਹੈ ਕਿ ਰਾਣਾ ਪਰਿਵਾਰ ਜੋ ਕਿਸੇ ਹੋਰ ਪਾਰਟੀ 'ਚ ਜਾ ਸਕਦਾ ਹੈ?
ਦੇਖੋ, ਮੈਂ ਸਮਝਦਾ ਵੀ ਰਾਣਾ ਕਿਉਂ ਨਹੀਂ ਜਾਏਗਾ।
ਜੀ।
ਰਾਣਾ ਪਰਿਵਾਰ ਜੇ ਪੰਜਾਬ ਦੇ ਵਿੱਚ ਨਾ ਆਜ਼ਾਦ ਉਮੀਦਵਾਰ ਜਿਤਾਉਣਾ ਬਹੁਤ ਔਖਾ ਕੰਮ ਹੈ।
ਹੂੰ ਜੀ।
ਜੇ ਰਾਣੇ ਹੋਰੀ ਆਪਣਾ ਬੇਟਾ ਆਜ਼ਾਦ ਜਿਤਾ ਸਕਦੇ ਆ ਤਾਂ ਕੀ ਇਹ ਭਾਜਪਾ ਜਾ ਕੇ ਨਹੀਂ ਜਿਤਾ ਸਕਦੇ?
ਹੂੰ ਜੀ।
ਕੀ ਇਹ ਆਮ ਆਦਮੀ ਪਾਰਟੀ ਜਾ ਕੇ ਨਹੀਂ ਜਿਤਾ ਸਕਦੇ?
ਹੂੰ
ਕੀ ਇਹ ਬਸਪਾ 'ਚ ਜਾ ਕੇ ਨਹੀਂ ਜਿਤਾ ਸਕਦੇ?
ਹੂੰ
ਇਹ ਕਿਸੇ ਵੀ ਪਾਰਟੀ 'ਚ ਜਾ ਕੇ ਜਿਤਾ ਸਕਦੇ ਆ।
ਜੀ।
ਹੁਣ ਆਪਾਂ ਦੇਖੀਏ ਵੀ ਇਹਨਾਂ ਦੀ ਪੋਸੀਬਿਲਿਟੀ ਕੀ ਬਣਦੀ ਹੈ।
ਹੂੰ
ਇਹਨਾਂ ਦੀ ਵੱਡੀ ਪੋਸੀਬਿਲਿਟੀ ਜਿੱਥੋਂ ਮੈਨੂੰ ਜੋ ਲੱਗਦਾ ਹੈ ਉਹ ਇਹ ਲੱਗਦਾ ਹੈ ਕਿ ਇਹਨਾਂ ਦੀ ਪੋਸੀਬਿਲਿਟੀ ਭਾਜਪਾ 'ਚ ਜਾਣ ਦੇ ਅਸਾਰ ਬਣ ਰਹੇ ਆ, ਕਿਉਂਕਿ ਭਾਜਪਾ ਵੀ ਚਾਹੁੰਦੀ ਹੈ ਕਿ ਇਹ ਸਾਡੇ ਵੱਲ ਆ ਜਾਣ।
ਜੀ। ਹੂੰ ਜੀ।
ਠੀਕ ਹੈ, ਜੇ ਇਹ ਕਾਂਗਰਸ ਦਾ ਅੰਦਰੂਨੀ ਜਿਹੜਾ ਕਾਟੋ ਕਲੇਸ਼ ਹੈ ਖਤਮ ਨਾ ਹੋਇਆ ਤਾਂ ਯਕੀਨਨ ਇਹ ਕਿਸੇ ਹੋਰ ਪਾਰਟੀ ਜਾਣਗੇ।
ਜੀ। ਹੂੰ ਜੀ।
ਮੈਂ ਸਮਝਦਾ ਵੀ ਹਰਿਆਣੇ ਦੀ ਇਲੈਕਸ਼ਨ ਜਿਹੜੀ ਅਜੇ ਸਾਲ ਨਹੀਂ ਹੋਇਆ, ਉਸ ਇਲੈਕਸ਼ਨ ਨੂੰ ਆਪਾਂ ਸਮਝੀਏ, ਉਸ ਇਲੈਕਸ਼ਨ ਦੇ ਵਿੱਚ ਪਾਵਰ ਦੇ ਤਿੰਨ ਸੈਂਟਰ ਬਣ ਗਏ।
ਹੂੰ ਜੀ। ਹੂੰ
ਇੱਕ ਸੈਂਟਰ ਸੀ ਹੁੱਡਾ ਪਰਿਵਾਰ, ਹੁੱਡਾ ਹੋਰਾਂ ਦਾ ਪੁੱਤਰ ਮੈਂਬਰ ਪਾਰਲੀਮੈਂਟ ਹੈ, ਹੁੱਡਾ ਕੈਂਡੀਡੇਟ ਆਫ ਸੀਐਮ ਸੀਗਾ, ਭਾਵੇਂ ਐਲਾਨ ਨਹੀਂ ਸੀ ਕੀਤਾ।
ਜੀ। ਹੂੰ ਜੀ। ਹੂੰ
ਹੁੱਡਾ ਹੋਰਾਂ ਨੇ ਟਿਕਟਾਂ ਆਪਣੇ ਪੱਖ ਦੇ ਬੰਦਿਆਂ ਨੂੰ ਵੱਧ ਦਿੱਤੀਆਂ।
ਜੀ।
ਜਿਹੜੀ ਗਰੰਟਡ ਕਾਂਗਰਸ ਆਉਣੀ ਸੀ ਉਹ ਕਿਹਨਾਂ ਨੇ ਨਹੀਂ ਆਉਣ ਦਿੱਤੀ? ਕਾਂਗਰਸੀਆਂ ਨੇ ਨਹੀਂ ਆਉਣ ਦਿੱਤੀ, ਕਿਉਂਕਿ ਸੂਰਜੇਵਾਲ ਹੋਰੀ ਇੱਕ ਪਾਵਰ ਦਾ ਵੱਖਰਾ ਸੈਂਟਰ ਸੀ ਜਿਨ੍ਹਾਂ ਦੀ ਆਪਸ ਵਿੱਚ ਅੰਦਰ ਖਾਤੇ ਨਹੀਂ ਸੀ ਬਣਦੀ, ਜੋ ਆਪ ਆਪਣੇ ਆਪ ਨੂੰ ਸੀਐਮ ਦਾ ਕੈਂਡੀਡੇਟ ਐਲਾਨ ਕਰੀ ਬੈਠੇ ਸੀ।
ਹੂੰ ਜੀ। ਹੂੰ ਜੀ।
ਚਲੋ ਸੂਰਜੇਵਾਲ ਨੂੰ ਪਾਰਟੀ ਨੇ ਕਿਸੇ ਹੱਦ ਤੱਕ ਮੈਨੇਜ ਕਰ ਲਿਆ। ਇਦਾਂ ਹੀ ਇੱਕ ਦਲਿਤ ਨੇਤਾ ਕੁਮਾਰੀ ਸ਼ੈਲਜਾ, ਕੁਮਾਰੀ ਸ਼ੈਲਜਾ ਪਿਛਲੇ ਮਤਲਬ ਛੇ ਵਾਰੀ ਦੀ ਮੈਂਬਰ ਪਾਰਲੀਮੈਂਟ ਹੈ, ਉਹ ਬੀਬੀ ਆਪ ਸੀਐਮ ਬਣਨਾ ਚਾਹੁੰਦੀ ਹੈ।
ਹੂੰ ਜੀ।
ਕਹਿਣ ਦਾ ਮਤਲਬ ਵੀ ਪਾਰਟੀ ਦੇ ਅੰਦਰ ਹੀ ਪਾਵਰ ਦੇ ਤਿੰਨ ਸੈਂਟਰ ਤੇ ਤਿੰਨਾਂ ਸੈਂਟਰਾਂ ਦੁਆਲੇ ਕਾਂਗਰਸ ਵੰਡੀ ਜਾਵੇ ਤੇ ਉਹ ਫਿਰ ਕਾਂਗਰਸ ਦਾ ਜੋ ਹੋਣਾ ਸੀ ਉਹ ਲੋਕਾਂ ਨੇ ਦੇਖ ਲਿਆ।
ਜੀ। ਹੂੰ
ਸੋ ਮੈਂ ਸਮਝਦਾ ਕਿ ਇਹ ਪੰਜਾਬ 'ਚ ਵੀ ਕਾਂਗਰਸ ਉਸੇ ਰਾਹ ਤੁਰ ਰਹੀ ਹੈ ਤੇ ਜਿਸ ਰਾਹੋਂ ਤੁਸੀਂ ਮੈਂ ਜਾਂ ਹੋਰ ਕੋਈ ਸਾਡੇ ਵਰਗਾ ਇਹਨਾਂ ਨੂੰ ਡੱਕ ਨਹੀਂ ਸਕਦਾ, ਕਿਉਂਕਿ ਪਾਰਟੀ ਕੋਲ ਕੋਈ ਐਸਾ ਪ੍ਰੋਗਰਾਮ ਨਹੀਂ ਜਿਸ ਪ੍ਰੋਗਰਾਮ ਤੇ ਚੱਲੇ, ਜਿਸ ਪ੍ਰੋਗਰਾਮ ਤੇ ਚੱਲਣ ਦਾ ਅਹਿਦ ਕਰੇ, ਜਿਹੜਾ ਪ੍ਰੋਗਰਾਮ ਪੰਜਾਬ ਪੰਜਾਬੀਅਤ ਦੇ ਲਈ ਹੋਵੇ ਤੇ ਜਿਹਦੇ ਮਗਰ ਲੋਕ ਲੱਗਣ।
ਜੀ। ਹੂੰ ਜੀ। ਹੂੰ ਹੂੰ ਜੀ।
ਇਹ ਪਰਸਨੈਲਿਟੀ ਕਲਟ ਤੇ ਖੜੀ ਹੈ ਤੇ ਪਰਸਨੈਲਿਟੀ ਕਲਟ ਨਾਲ ਪਾਰਟੀਆਂ ਨਹੀਂ ਚੱਲਦੀਆਂ ਹੁੰਦੀਆਂ।
ਜੀ। ਇਸੇ ਤੇ ਚੱਲਦੇ ਹੁਣ ਅਸੀਂ ਅਗਲੀ ਖਬਰ ਤੇ ਝਾਤ ਮਾਰ ਲੈਂਦੇ ਹਾਂ। ਝੋਨਾ ਬੀਜਣ ਦੀ ਜਿਹੜੀ ਤਰੀਕ ਹੈ ਉਹ ਇੱਕ ਜੂਨ ਕਰ ਦਿੱਤੀ ਗਈ ਹੈ, ਤੇ ਸਰ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਸਰਕਾਰ ਦਾ ਇਹ ਸਹੀ ਫੈਸਲਾ ਹੈ ਜਾਂ ਗਲਤ?
ਝੋਨਾ ਬੀਜਣ ਦੀ ਤਰੀਕ ਇੱਕ ਜੂਨ ਕਰ ਦਿੱਤੀ ਗਈ ਹੈ ਔਰ ਇੱਕ ਜੂਨ ਦਾ ਮਤਲਬ ਸਮਝਣ ਵਾਲੀ ਗੱਲ ਇਹ ਹੈ ਕਿ ਦੋ ਹਜ਼ਾਰ ਨੌਂ ਦੇ ਵਿੱਚ ਇਹ ਤਰੀਕ ਜਿਹੜੀ ਹੈ, ਇਹ ਵੀਹ ਜੂਨ ਇਸ ਲਈ ਫਿਕਸ ਕੀਤੀ ਗਈ ਸੀ ਕਿ ਪੰਜਾਬ ਦਾ ਪਾਣੀ ਹਰ ਦਿਨ ਹਰ ਪਲ ਥੱਲੇ ਦਾ ਥੱਲੇ ਥੱਲੇ ਦਾ ਥੱਲੇ ਜਾ ਰਿਹਾ ਔਰ ਉਸ ਪਾਣੀ ਨੂੰ ਖੜੋਤ ਦੇਣ ਦੇ ਲਈ ਇਹ ਜਿਹੜਾ ਝੋਨੇ ਦੀ ਬਿਜਾਈ ਵੀਹ ਜੂਨ ਤੱਕ ਲੈ ਕੇ ਸਰਕਾਰਾਂ ਗਈਆਂ ਸੀਗੀਆਂ ਔਰ ਇਹਦੇ ਲਈ ਪ੍ਰੋਪਰ ਇੱਕ ਐਨਾਲਿਸਿਸ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਸੀ।
ਜੀ। ਹੂੰ ਜੀ ਜੀ ਬਿਲਕੁਲ। ਹੂੰ ਹੂੰ ਹੂੰ
ਹੁਣ ਜਦੋਂ ਇਹ ਫੈਸਲਾ ਪਿਛਲੇ ਸਾਲ ਪੰਦਰਾਂ ਜੂਨ ਦਾ ਆਇਆ ਤਾਂ ਕਿਸਾਨ ਤਾਂ ਉਦੋਂ ਵੀ ਖੁਸ਼ ਨਹੀਂ ਸੀ ਜਦੋਂ ਵੀਹ ਜੂਨ ਹੋਇਆ, ਕਿਸਾਨ ਪੰਦਰਾਂ ਜੂਨ ਤੇ ਵੀ ਖੁਸ਼ ਨਹੀਂ ਸੀਗੇ ਤੇ ਹੁਣ ਵੀ ਕਿਸਾਨ ਖੁਸ਼ ਨਹੀਂ ਗੇ ਕਿ ਇਹ ਤੁਸੀਂ ਸਾਨੂੰ ਇੱਕ ਜੂਨ ਦਿੱਤੀ, ਸਾਨੂੰ ਤਾਂ ਹੋਰ ਪੰਜ ਦਸ ਦਸ ਦਿਨ ਪਹਿਲਾਂ ਬੀਜ ਲੈਣ ਦਿਓ, ਠੀਕ ਹੈ।
ਜੀ। ਹੂੰ ਜੀ। ਹੂੰ ਜੀ।
ਸੋ ਮੈਂ ਇਹਨੂੰ ਇਦਾਂ ਸਮਝਦਾ ਵੀ ਜਦੋਂ ਪੰਜਾਬ ਵਿੱਚ ਭਗਵੰਤ ਮਾਨ ਸਰਕਾਰ ਬਣਦੀ ਹੈ ਤਾਂ ਵੱਖ-ਵੱਖ ਤਰ੍ਹਾਂ ਦੀਆਂ ਕਮੇਟੀਆਂ ਦਾ ਨਿਰਮਾਣ ਹੁੰਦਾ ਹੈ, ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਆਪੋ ਆਪਣੇ ਖੇਤਰਾਂ ਦੇ ਮਾਹਰਾਂ ਦੀਆਂ ਕਮੇਟੀਆਂ ਸੀ ਤੇ ਜਿਨ੍ਹਾਂ ਨੇ ਉਹ ਆਪਣੀਆਂ ਸਿਫਾਰਸ਼ਾਂ ਦੇਣੀਆਂ ਸੀ, ਜਿਹਦੇ ਵਿੱਚ ਖੇਤੀ ਸੰਬੰਧੀ ਵੀ ਇੱਕ ਕਮੇਟੀ ਜਿਹਨੇ ਖੇਤੀ ਨੀਤੀ ਘੜਨੀ ਸੀ ਬਣਾਈ ਗਈ।
ਹੂੰ ਜੀ। ਜੀ। ਹੂੰ
ਪਹਿਲਾਂ ਤਾਂ ਉਹ ਸਤੰਬਰ ਚੌਵੀ ਤੱਕ ਆਪਣੀ ਰਿਪੋਰਟ ਹੀ ਜਨਤਕ ਨਹੀਂ ਕਰਦੀ।
ਜੀ।
ਜਦੋਂ ਸਤੰਬਰ ਚੌਵੀ ਚ ਕਿਸਾਨਾਂ ਦਾ ਜ਼ੋਰ ਪੈਣ ਤੇ ਉਹ ਰਿਪੋਰਟ ਜਨਤਕ ਹੁੰਦੀ ਆ ਤੇ ਉਹਨੂੰ ਅਜੇ ਤੱਕ ਗਾਂਹ ਉਹਦਾ ਕੁਛ ਨਹੀਂ ਕੀਤਾ ਗਿਆ।
ਜੀ।
ਹੁਣ ਸਵਾਲ ਇਹ ਹੈ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਪਾਣੀ ਨੂੰ ਆਧਾਰ ਬਣਾ ਕੇ, ਦੇਖੋ ਸਾਡੇ ਧਰਤੀ ਤੇ ਬਹੁਤ ਵੱਡਾ ਹਿੱਸਾ ਜਿਹੜਾ ਹੈ ਪਾਣੀ ਦਾ ਹੁੰਦਾ, ਪਰ ਪਾਣੀ ਜਿਹੜਾ ਆ ਪੀਣ ਵਾਲਾ ਜਿਹੜਾ ਆ ਉਹ ਇੱਕ ਦੋ ਪਰਸੈਂਟ ਹੀ ਹੁੰਦਾ।
ਹੂੰ ਜੀ।
ਜੇ ਧਰਤੀ ਦਾ ਸੱਤਰ ਅਠੱਤਰ ਪਰਸੈਂਟ ਹਿੱਸਾ ਪਾਣੀ ਆ ਤੇ ਪੀਣ ਵਾਲਾ ਇੱਕ ਦੋ ਪਰਸੈਂਟ ਪਾਣੀ ਹੈ।
ਹੂੰ ਜੀ। ਬਿਲਕੁਲ।
ਸੋ ਅਸੀਂ ਪੀਣ ਵਾਲੇ ਪਾਣੀ ਨੂੰ ਧਰਤੀ ਦੇ ਥੱਲਿਓਂ ਕੱਢ ਕੱਢ ਕੇ ਜਦੋਂ ਝੋਨੇ ਤੇ ਲਾਉਨੇ ਆ ਨਾ, ਤੇ ਇੱਕ ਕਿਲੋ ਝੋਨੇ ਲਈ ਚਾਰ ਹਜ਼ਾਰ ਲੀਟਰ ਪਾਣੀ ਜਿਹੜਾ ਆ ਉਹਦੀ ਖਪਤ ਹੁੰਦੀ ਹੈ, ਤੇ ਉਹ ਪਾਣੀ ਵੀ ਕਿਹੜਾ?
ਹੂੰ ਹੂੰ ਜੀ।
ਜਿਹੜਾ ਸਾਡੀਆਂ ਪੀੜ੍ਹੀਆਂ ਨੇ ਪੀਣਾ।
ਹੂੰ
ਸੋ ਉਸ ਐਂਗਲ ਤੋਂ ਜਦੋਂ ਅਸੀਂ ਇਸ ਗੱਲ ਦੀ ਜਿੱਤੇ ਜਿਹਦਾ ਤੁਸੀਂ ਜ਼ਿਕਰ ਕੀਤਾ ਗੱਲ ਕਰਾਂਗੇ ਤਾਂ ਇਹ ਭਗਵੰਤ ਮਾਨ ਸਰਕਾਰ ਦਾ ਕਿਸਾਨਾਂ ਦੀ ਯੂਨੀਅਨ ਦੇ ਪ੍ਰਭਾਵ ਹੇਠ ਜਾਂ ਕਿਸਾਨਾਂ ਨੂੰ ਖੁਸ਼ ਕਰਨ ਦੇ ਕਰਕੇ ਜਾਂ ਦਿੱਲੀ ਦੀ ਚੋਣ ਤੋਂ ਡਰਦਿਆਂ ਲਿਆ ਗਿਆ ਫੈਸਲਾ ਹੈ।
ਜੀ। ਜੀ। ਹੂੰ
ਇਸ ਫੈਸਲੇ ਨੇ ਪੰਜਾਬ ਨੂੰ ਬੰਜਰ ਬਣਾ ਦੇਣਾ, ਮੈਂ ਇਹਨੂੰ ਇਦਾਂ ਸਮਝਦਾ।
ਹੂੰ ਜੀ ਸਰ, ਅਗਲਾ ਸਵਾਲ ਮੈਂ ਕਰਨਾ ਚਾਹੂੰਗੀ, ਝੋਨੇ ਦੀ ਕਿਸਮਾਂ ਨੂੰ ਲੈ ਕੇ ਵੀ ਕੋਈ ਪਰੇਸ਼ਾਨੀ ਜਿਹੜੀ ਹੈ ਕਿਸਾਨਾਂ ਦੇ ਮੰਡੀਕਰਨ ਵਿੱਚ ਆਈ ਹੈ?
ਦੇਖੋ, ਝੋਨੇ ਦੀਆਂ ਜਿਹੜੀਆਂ ਕਿਸਮਾਂ ਨੇ, ਉਹਦੇ ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ, ਉਹ ਕਿਸਾਨਾਂ ਦੇ ਮਨਾਂ ਦੇ ਵਿੱਚ ਖੜੀਆਂ ਨੇ।
ਜੀ।
ਪਿਛਲੇ ਸਾਲ ਜਿਹੜਾ ਝੋਨਾ ਜਿਹਦੀ ਜਿਸ ਕਿਸਮ ਦਾ ਆਜ਼ਾਦ ਜਿਹੜਾ ਆ, ਅਸੀਂ ਦੋ ਹਜ਼ਾਰ ਸਤਾਰਾਂ ਚ ਸਾਡੇ ਵਿਗਿਆਨੀਆਂ ਨੇ ਕੀਤਾ, ਤਾਂ ਉਸ ਝੋਨੇ ਦੀ ਕਿਸਮ ਨੂੰ ਜਿਹਨੂੰ ਪੀ ਆਰ ਇੱਕ ਸੌ ਛੱਬੀ ਕਹਿੰਦੇ ਆ, ਉਹਨੂੰ ਸਰਕਾਰ ਨੇ ਤੇ ਵਿਗਿਆਨੀਆਂ ਨੇ ਇਸ ਕਰਕੇ ਸਲਾਹਿਆ ਸੀ ਕਿ ਜੇ ਅਸੀਂ ਇਹ ਝੋਨਾ ਬੀਜਾਂਗੇ ਤਾਂ ਇਹ ਥੋੜੇ ਸਮਿਆਂ 'ਚ ਪੱਕਦਾ ਇਹਦੇ ਪੱਕਣ ਨਾਲ, ਥੋੜੇ ਸਮਿਆਂ 'ਚ ਪੱਕ ਜਾਣ ਦੇ ਨਾਲ ਜਿਹੜੀ ਫਸਲ ਆ ਉਹਦੀ ਜਿਹੜੀ ਬਰਬਾਦੀ ਪਾਣੀ ਦੀ ਘੱਟ ਹੁੰਦੀ ਹੈ ਔਰ ਉੱਨੀ ਇੱਕੀ ਦੇ ਫਰਕ ਨਾਲ ਇਹਨਾਂ ਦੋਨਾਂ ਦਾ ਜਿਹੜਾ ਝਾੜ ਆ ਉਹ ਇੱਕੋ ਜਿਹਾ।
ਜੀ। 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 ਹੂੰ।
ਪਰ ਸਵਾਲ ਇਹ ਖੜਾ ਹੋ ਗਿਆ ਕਿ ਜਦੋਂ ਇਹ ਝੋਨਾ ਇਸ ਵਾਰ ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨਾਂ ਨੂੰ ਮੋਟੀਵੇਟ ਕਰਕੇ ਵੱਧ ਗਿਣਤੀ 'ਚ ਬਿਜਵਾ ਲਿਆ, ਪਰੰਤੂ ਇਹਦੀ ਚੁਕਾਈ ਵੇਲੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਜੀ। ਹੂੰ। ਜੀ।
ਉਹ ਕਿਉਂ ਕਰਨਾ ਪਿਆ? ਕਿਉਂਕਿ ਕਿਸਾਨ ਉਸ ਝੋਨੇ ਨੂੰ ਲੈ ਕੇ ਆਏ ਤੇ ਸੈਲਰ ਜਿਹੜਾ ਮਾਲਕ ਪ੍ਰਾਈਵੇਟ ਆ, ਉਹ ਉਸ ਝੋਨੇ ਨੂੰ ਚੁੱਕਦਾ ਨਹੀਂ।
ਜੀ।
ਉਹ ਕਹਿੰਦਾ ਕਿ ਇਸ ਝੋਨੇ ਨੂੰ ਜਦੋਂ ਮੈਂ ਚੌਲਾਂ 'ਚ ਕਨਵਰਟ ਕਰਦਾ, ਉਹਦਾ ਛਿਲਕਾ ਉਤਾਰਦਾ, ਤਾਂ ਇਹਦੇ ਟੋਟੇ ਬਣਦੇ ਨੇ ਤੇ ਜਿਹੜਾ ਟੋਟਾ ਹੈ ਉਹ ਮਾਰਕੀਟ ਵਿੱਚ ਸਸਤਾ ਜਾਂਦਾ ਹੈ, ਇਸ ਕਰਕੇ ਮੈਂ ਝੋਨਾ ਨਹੀਂ ਖਰੀਦਦਾ।
ਜੀ। ਜੀ।
ਸੈਲਰ ਮਾਲਕਾਂ ਨੇ ਡਿਮਾਂਡ ਕੀਤੀ ਕਿ ਪੂਸਾ ਚੁਤਾਲੀ ਕਿਸਮ ਦਾ ਜਿਹੜਾ ਝੋਨਾ ਹੈ, ਜਿਹੜਾ ਵੱਧ ਸਮੇਂ 'ਚ ਪੱਕਦਾ ਹੈ, ਉਹਦਾ ਜਿਹੜਾ ਵੇਸਟੇਜ ਜਿਹੜੀ ਆ ਘੱਟ ਹੁੰਦੀ ਹੈ, ਇਸ ਕਰਕੇ ਉਹ ਪੂਸਾ ਝੋਨੇ ਦੀ ਖਰੀਦ ਤੇ ਤਰਜੀਹ ਦੇ ਰਹੇ ਸੀ।
ਜੀ।
ਹੁਣ ਇੱਕ ਤਾਂ ਗੱਲ ਇਹ ਹੋ ਗਈ ਕਿ ਝੋਨੇ ਦੀ ਤਰੀਕ ਲਵਾਈ ਦੀ ਇੱਕ ਜੂਨ ਹੋ ਗਈ, ਦੂਸਰਾ ਇਹ ਹੋ ਗਿਆ ਵੀ ਪੂਸਾ ਵੱਧ ਵਿੱਚ ਬੀਜਿਆ ਜਾਣਾ।
ਜੀ।
ਪੂਸਾ ਵੱਧ ਬੀਜਣ ਦੇ ਨਾਲ ਹੋਣਾ ਕੀ ਹੈ ਕਿ ਉਹਨੇ ਵੱਧ ਸਮਾਂ ਲੈਣਾ, ਵੱਧ ਪਾਣੀ ਲੱਗਣੇ ਨੇ ਤੇ ਧਰਤੀ ਦੇ ਹੇਠਲਾ ਪਾਣੀ ਹੋਰ ਥਾਂ ਨੂੰ ਭੱਜਣਾ।
ਜੀ।
ਹੁਣ ਸਵਾਲ ਇਹ ਹੈ ਕਿ ਕਿਸਾਨ ਵਿਚਾਰੇ ਦੀਆਂ ਸਮੱਸਿਆਵਾਂ ਆਪਣੀਆਂ ਨੇ ਕਿ ਮੰਡੀਕਰਨ ਨਹੀਂ ਉਹਦਾ ਸਹੀ ਹੋ ਰਿਹਾ।
ਜੀ ਜੀ।
ਸਰਕਾਰ ਉਸ ਮੰਡੀਕਰਨ ਦੇ ਫਾਲਟ ਨੂੰ ਸਮਝਣ ਦੀ ਬਜਾਏ ਸਰਕਾਰ ਕਿਹੜੇ ਰਾਹ ਪੈ ਗਈ? ਸਰਕਾਰ ਇਸ ਰਾਹ ਪੈ ਗਈ ਕਿ ਇਹਦੀ ਤਰੀਕ ਐਡਵਾਂਸ ਕਰ ਦਿਓ ਇਹਦੀ ਜੇ ਖਰੀਦਦਾਰੀ ਨਹੀਂ ਹੁੰਦੀ ਤੇ ਪੂਸਾ ਚੁਤਾਲੀ ਬੀਜ ਲਓ।
ਜੀ।
ਮਤਲਬ ਸਰਕਾਰ ਨੇ ਬੇਸਿਕਲੀ ਇੱਕ ਬੈਲੈਂਸ ਬਣਾ ਕੇ ਚੱਲਣਾ ਹੁੰਦਾ ਹੈ ਤੇ ਬੈਲੈਂਸ ਉਹਨੂੰ ਕਹਿੰਦੇ ਆ ਜਿਹਦੇ ਵਿੱਚ ਧਰਤੀ ਦੇ ਜਿਹੜੇ ਕੁਦਰਤੀ ਲਿਮਟਿਡ ਵਸੀਲੇ ਨੇ, ਉਹਨਾਂ ਵਸੀਲਿਆਂ ਦੀ ਰਾਖੀ ਵੀ ਹੋਵੇ ਤੇ ਲੋਕਾਂ ਦੀਆਂ ਜਿਹੜੀਆਂ ਲੋੜਾਂ ਜੋਗਾ ਅਨਾਜ ਵੀ ਪੈਦਾ ਹੋਵੇ ਤੇ ਲੋਕਾਂ ਦੀ ਜਿਹੜੀ ਕਿਸਾਨੀ ਨਾਲ ਜੁੜੇ ਪਰਿਵਾਰ ਨੇ, ਉਹਨਾਂ ਦੀ ਆਮਦਨ ਵੀ ਵਧੇ।
ਜੀ। ਜੀ। ਜੀ।
ਹੁਣ ਇਸ ਸਾਰੇ ਦੇ ਸੰਦਰਭ ਦੇ ਵਿੱਚ ਜਿਹੜੀ ਕਿਸਾਨਾਂ ਦੀ ਸਮੱਸਿਆ, ਉਹ ਤੇ ਉੱਥੇ ਦੀ ਉੱਥੇ ਖੜੀ ਹੈ।
ਹੂੰ ਹੂੰ ਜੀ।
ਪਿਛਲੇ ਸਾਲਾਂ 'ਚ ਕਿਸਾਨਾਂ ਨੇ ਜਿਹੜਾ ਝੋਨਾ ਬੀਜਿਆ, ਉਸ ਝੋਨੇ ਦੀ ਜਦੋਂ ਆੜ੍ਹਤੀਆ ਖਰੀਦ ਨਹੀਂ ਕਰਨ ਹੁੰਦਾ, ਖਰੀਦਦਾ ਨਹੀਂ, ਸੈਲਰ ਮਾਲ ਖਰੀਦਦਾ ਨਹੀਂ, ਤਾਂ ਉਹਨਾਂ ਨੂੰ ਜਿਹੜੀ ਐਮਐਸਪੀ ਮਿਲ ਰਹੀ ਸੀ ਉਹਦੇ ਤੋਂ ਸੌ ਤੋਂ ਲੈ ਕੇ ਢਾਈ ਸੌ ਰੁਪਈਆ ਤੇ ਘੱਟ ਵੇਚਣਾ ਪਿਆ।
ਹੂੰ। ਜੀ। ਜੀ। ਹੂੰ।
ਵਿਚਾਰਾ ਸਿੱਟ ਕੇ ਆਪਣੇ ਘਰਾਂ ਨੂੰ ਚੱਲ ਗਿਆ।
ਜੀ।
ਹੁਣ ਜੇ ਉਹ ਕਿਸਾਨ ਨੂੰ ਝੋਨਾ ਸਿੱਟਣਾ ਪੈ ਰਿਹਾ, ਤਾਂ ਉਹ ਫਿਰ ਕਹਿੰਦਾ ਵੀ ਮੈਂ ਤਾਂ ਪੂਸਾ ਬੀਜ ਲੂੰ, ਪਾਣੀ ਤੁਹਾਡਾ ਮੁੱਕਦਾ ਤੇ ਮੁੱਕ ਜਾਏ।
ਹੂੰ। ਜੀ।
ਹੁਣ ਸਵਾਲ ਇਹ ਆ ਕਿ ਗਲਤੀ ਸੈਲਰ ਵਾਲਿਆਂ ਦੀ ਹੈ। ਜੇ ਸੈਲਰ ਵਾਲਿਆਂ ਦਾ ਉਹਦਾ ਟੋਟਾ ਹੁੰਦਾ ਤੇ ਉਹਦੀ ਭਰਪਾਈ ਸਰਕਾਰ ਕਰੇ ਵੀ ਇਹ ਜਿਹੜਾ ਬੀ ਹੈ ਪਾਣੀ ਬਚਾਉਣ ਲਈ ਚੰਗਾ ਆ, ਇਹਦੇ ਤੇ ਸੈਲਰ ਵਾਲੇ ਜਿਹੜੇ ਨੇ ਉਹ ਇੱਕ ਕੁਆਂਟਲ ਪਿੱਛੇ ਨਾ ਪੰਜ ਤੋਂ ਛੇ ਕਿਲੋ ਟੋਟੇ ਦਾ ਮੈਨੇਜਮੈਂਟ ਕਰਦੇ ਨੇ।
ਜੀ। ਹੂੰ। ਜੀ।
ਮੰਨ ਲਓ ਜਿਹੜਾ ਪੀ ਆਰ ਇੱਕ ਸੌ ਛੱਬੀ ਹੈ ਉਹਦੇ ਤੇ ਦਸ ਕਿਲੋ ਦੀ ਮੈਨੇਜਮੈਂਟ ਕਰਨੀ ਪੈ ਜਾਏ ਤਾਂ ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ। ਜੀ।
ਸਰਕਾਰਾਂ ਨੂੰ ਉਹ ਮੈਨੇਜਮੈਂਟ ਕਰਨੀ ਚਾਹੀਦੀ ਹੈ, ਪਰ ਸਰਕਾਰਾਂ ਉਧਰ ਨੂੰ ਨਹੀਂ ਚੱਲੀਆਂ।
ਹੂੰ। ਜੀ।
ਸਰਕਾਰਾਂ ਨੇ ਜੋ ਤਰੀਕ ਅੱਗੇ ਨੂੰ ਕੀਤੀ ਹੈ, ਉਸ ਤਰੀਕ ਦੇ ਨਾਲ ਤੇ ਪੂਸਾ ਬੀਜਣ ਦੇ ਨਾਲ ਜਿਹੜੇ ਪਾਣੀ ਨੇ ਉਹ ਹੋਰ ਡੂੰਘੇ ਹੋ ਜਾਣੇ ਨੇ।
ਜੀ।
ਤੇ ਜਿਵੇਂ ਭਗਵੰਤ ਮਾਨ ਹੋਰਾਂ ਨੇ ਇੱਕ ਵਾਰੀ ਕਿਹਾ ਸੀ ਵੀ ਜਦੋਂ ਪੰਜਾਬ 'ਚ ਪਾਣੀ ਨਹੀਂ ਰਹਿਣਾ ਉਦੋਂ ਤੁਸੀਂ ਕਿਹੜੀਆਂ ਫਸਲਾਂ ਬੀਜਣੀਆਂ ਨੇ, ਤੇ ਉਹ ਉਹ ਫਸਲਾਂ ਹੁਣੇ ਬੀਜ ਲਓ।
ਹੂੰ। ਜੀ।
ਪਰ ਭਗਵੰਤ ਮਾਨ ਹੋਰੀ ਦਿੱਲੀ ਦੀ ਚੋਣ ਤੋਂ ਇੰਨਾ ਘਬਰਾ ਗਏ ਕਿ ਉਹਨਾਂ ਨੇ ਇਹ ਜਿਹੜੀ ਵੀਹ ਜੂਨ ਤੋਂ ਇੱਕੀ, ਬਾਈ, ਤੇਈ ਜੂਨ ਵੱਲ ਨੂੰ ਝੋਨੇ ਦੀ ਬਿਜਾਈ ਦਾ ਮਹੂਰਤ ਕੱਢ ਕੇ ਖੜਨਾ ਸੀ, ਉਹ ਇੱਕ ਜੂਨ ਨੂੰ ਲੈ ਕੇ ਆ ਗਏ।
ਹੂੰ। ਹੂੰ। ਜੀ। ਹੂੰ।
ਇਹ ਡਰ ਚੋਂ ਲਿਆ ਗਿਆ ਫੈਸਲਾ ਹੈ, ਕਿਸਾਨੀ ਨੂੰ ਖੁਸ਼ ਕਰਨ ਲਈ ਲਿਆ ਗਿਆ ਫੈਸਲਾ ਹੈ।
ਜੀ।
ਇਹ ਪੰਜਾਬ ਦੇ ਹਿੱਤ 'ਚ ਫੈਸਲਾ ਨਹੀਂ, ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਹਿੱਤ 'ਚ ਕੀਤਾ ਗਿਆ ਫੈਸਲਾ ਨਹੀਂ।
ਹੂੰ। ਜੀ। ਜੀ।
ਸੋ ਜੇ ਪਾਣੀ ਹੋਏਗਾ ਤੇ ਇੱਥੇ ਪੰਜਾਬੀ ਰਹਿਣਗੇ।
ਹੂੰ।
ਧਰਤੀ ਦੇ ਕਿਸੇ ਵੀ ਕੋਨੇ ਤੇ, ਦਰਿਆਵਾਂ ਤੇ, ਨਦੀਆਂ ਨਾਲਿਆਂ ਦੇ ਕਿਨਾਰਿਆਂ ਤੇ ਸਭਿਅਤਾ ਵਸੀ ਕਿਉਂਕਿ ਉੱਥੇ ਪਾਣੀ ਸੀ।
ਜੀ।
ਜਿੱਥੇ ਪਾਣੀ ਨਹੀਂ ਉੱਥੋਂ ਲੋਕ ਭੱਜ ਜਾਂਦੇ ਨੇ।
ਹੂੰ।
ਸੋ ਇਹ ਫੈਸਲਾ ਇੱਕ ਚਿੰਤਾਜਨਕ ਫੈਸਲਾ ਹੈ।
ਜੀ।
ਪੁਰਾਣੇ ਸਮਿਆਂ 'ਚ ਜਦੋਂ ਕਿਸਾਨ ਮੰਡੀ 'ਚ ਝੋਨਾ ਲੈ ਕੇ ਜਾਂਦਾ ਸੀ, ਉਹਨੂੰ ਐਮਐਸਪੀ ਤੇ ਝੋਨਾ ਵਿਕ ਜਾਂਦਾ ਸੀ।
ਹੂੰ।
ਇਹ ਪਿਛਲੇ ਦਸਾਂ ਬਾਰਾਂ ਸਾਲਾਂ ਤੋਂ ਹੀ ਇਹ ਇੱਕ ਐਸੀ ਬਿਮਾਰੀ ਆ ਗਈ ਕਿ ਝੋਨੇ 'ਚ ਨਮੀ ਹੈ। ਕਿਉਂ ਨਮੀ ਹੈ? ਕਿਉਂਕਿ ਝੋਨਾ ਜਿਹੜਾ ਆ ਉਹ ਮਸ਼ੀਨਾਂ ਕੱਟਦੀਆਂ ਨੇ, ਝੋਨਾ ਇੰਨਾ ਜ਼ਿਆਦਾ ਵੱਡੀ ਗਿਣਤੀ 'ਚ ਮੰਡੀ 'ਚ ਆ ਜਾਂਦਾ ਤੇ ਇੱਕੋ ਦਿਨ 'ਚ ਉਹਨੇ ਤੁਲਣਾ ਹੁੰਦਾ।
ਜੀ।
ਛਾਣਨੇ ਵੀ ਆਟੋਮੈਟਿਕ ਆ ਗਏ ਨੇ।
ਹੂੰ।
ਜਦੋਂ ਹੱਥ ਨਾਲ ਨਿੱਕਾ ਨਿੱਕਾ ਛਾਣਦੇ ਸੀ ਤੇ ਉਹਨੂੰ ਥੋੜਾ ਜਿਹਾ ਹਵਾ ਫਿਰ ਜਾਂਦੀ ਸੀ। ਸੋ ਇਹ ਸਾਰੇ ਕੁਝ ਨੇ ਸੈਲਰ ਮਾਲਕਾਂ ਦੀ ਚਾਂਦੀ ਬਣਾਤੀ, ਸੈਲਰ ਮਾਲਕਾਂ ਨੇ ਜ਼ਿਮੀਂਦਾਰਾਂ ਦੀ ਲੁੱਟ ਦਿਨ ਦਿਹਾੜੇ ਕੀਤੀ।
ਜੀ। ਹੂੰ
ਸੋ ਜ਼ਿਮੀਂਦਾਰਾਂ ਦੀ ਲੁੱਟ ਦੇ ਨਾਲ ਅਸੀਂ ਖੜੇ ਆ, ਪਰੰਤੂ ਜਿਹੜਾ ਪੰਜਾਬ ਦੇ ਪਾਣੀਆਂ ਦਾ ਘਾਣ ਦਾ ਫੈਸਲਾ ਲਿਆ ਗਿਆ, ਉਸ ਫੈਸਲੇ ਤੋਂ ਭਗਵੰਤ ਮਾਨ ਸਰਕਾਰ ਨੂੰ ਦੁਬਾਰਾ ਵਿਚਾਰ ਕਰਨੀ ਚਾਹੀਦੀ ਹੈ।
ਜੀ। ਹੂੰ ਜੀ।
ਉਹ ਬਹੁਤ ਵੱਡਾ ਜਿਹੜੀ ਹੈ ਉਹ ਗਲਤੀ ਹੈ। ਦੋ ਹਜ਼ਾਰ ਨੌਂ ਦੇ ਵਿੱਚ ਜਦੋਂ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਸੀ ਕਿ ਝੋਨਾ ਵੀਹ ਜੂਨ ਤੋਂ ਪਹਿਲਾਂ ਨਹੀਂ ਬੀਜਿਆ ਜਾਵੇਗਾ, ਤਾਂ ਉਸ ਫੈਸਲੇ ਨੂੰ ਸਲਾਹਿਆ ਗਿਆ ਸੀ, ਉਹਦੇ ਨਤੀਜੇ ਚੰਗੇ ਨਿਕਲੇ ਸੀ।
ਜੀ।
ਇਸ ਸਾਲ ਜਦੋਂ ਗਰਮੀ ਵੱਧ ਜਾਣੀ ਹੈ, ਬਿਜਲੀ ਦੀ ਹਾਹਾਕਾਰ ਮੱਚ ਜਾਣੀ ਹੈ, ਤੇ ਉਸ ਹਾਹਾਕਾਰ ਨੇ ਵੀ ਭਗਵੰਤ ਮਾਨ ਦੀਆਂ ਵੋਟਾਂ ਤੋੜਨੀਆਂ ਨੇ।
ਹੂੰ ਜੀ।
ਕੱਲਾ ਪਾਣੀ ਦੀ ਦੀ ਖਪਤੀ ਨਹੀਂ, ਇਹ ਹਾਹਾਕਾਰ ਜਿਹੜੀ ਹੈ ਉਹ ਗਰਮੀ ਵਧਣ ਨਾਲ ਮਚਣੀ ਹੈ।
ਜੀ।
ਸੋ ਇਹ ਫੈਸਲੇ ਦਾ ਦੁਬਾਰਾ ਰਿਵਿਊ ਹੋਣਾ ਚਾਹੀਦਾ।
ਜੀ। ਸੋ ਵੱਖ-ਵੱਖ ਮੁੱਦਿਆਂ ਤੇ ਅਸੀਂ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਦੇਣ ਲਈ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਰ।
ਧੰਨਵਾਦ ਜੀ।
ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤਾਂ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।